ਅਸੀਂ ਇਕੱਠੇ ਹੋ ਕੇ ਕੱਲੂ ਘਾਰਾ ਕਾਹਨਵਨ ਸੰਭੋ ਬਚਾਓ ਕਮੇਟੀ ਦਾ ਗਠਨ ਕੀਤਾ ਜਿਹਦੇ ਵਿੱਚ ਪਿੰਡ ਵਾਸੀਆਂ ਤੋਂ ਇਲਾਵਾ ਬਾਹਰ ਦੀਆਂ ਜਿਹੜੀਆਂ ਸੰਘਰਸ਼ ਕਮੇਟੀਆਂ ਕਿਸਾਨ ਜਥੇਬੰਦੀਆਂ ਉਹਨਾਂ ਨੇ ਇਕੱਠੇ ਹੋ ਕੇ ਇਹ ਮੰਚ ਜਿਹੜਾ ਸਥਾਪਿਤ ਕੀਤਾ ਸੀ ਇਸ ਮੰਚ ਵੱਲੋਂ ਇਹ ਅੱਜ ਸੱਦਾ ਦਿੱਤਾ ਗਿਆ ਸੀ ਪਿੰਡ ਵਾਸੀਆਂ ਨੂੰ ਕਿ ਅਸੀਂ ਜਿਹੜਾ ਇੱਕ ਵਾਰ ਲਿਖਤੀ ਰੂਪ ਦੇ ਵਿੱਚ ਪ੍ਰਸ਼ਾਸਨ ਨੂੰ ਆਪਣਾ ਮੰਗ ਪੱਤਰ ਦੇਣਾ ਕਿ ਇਹ ਜਿਹੜੀ ਬੇਨਿਜ਼ਮੀ ਇਹ ਜਿਹੜੀ ਗੈਰਕਾਨੂੰਨੀ ਜਿਹੜਾ ਵਾਤਾਵਰਨ ਨੂੰ ਜਿਹੜਾ ਖਰਾਬ ਕਰਨ ਦਾ ਇੱਕ سلسلہ ਇਨੀ ਦੇਰ ਤੋਂ ਚੱਲ ਰਿਹਾ ਇਹਨੂੰ ਤੁਰੰਤ ਬੰਦ ਕੀਤਾ ਜਾਏ ਜੇ ਤੱਕ ਕਰ ਕੋਈ ਨਹੀਂ ਬੰਦ ਕਰਦੇ ਤੇ ਅਸੀਂ ਇਹਨੂੰ ਖੁਦ ਜਿਹੜਾ ਉਹ ਉੱਥੇ ਨਾਕਾ ਲਾ ਕੇ ਜਿਹੜਾ ਪੱਕੇ ਤੌਰ ਤੇ ਬੰਦ ਕਰ ਦਾਂਗੇ ਅਸੀਂ ਪ੍ਰਸ਼ਾਸਨ ਨੂੰ ਜਦੋਂ ਇਹ ਮੰਗ ਪੱਤਰ ਅ ਜ ਦਿੱਤਾ ਤੇ ਪ੍ਰਸ਼ਾਸਨ ਦੇ ਨੁਮਾਇੰਦੇ ਦੇ ਤੌਰ ਤੇ ਇੱਥੇ ਏਡੀਸੀ ਸਾਹਿਬ ਜਦੋਂ ਪਹੁੰਚੇ ਤੇ ਉਹਨਾਂ ਨੇ ਸਾਡੀ ਗੱਲ ਨੂੰ ਕੱਟਣ ਦੀ ਬਜਾਏ ਜਾਂ ਕੁਝ ਕਰਨ ਦੀ ਬਜਾਏ ਆਪ ਸਭ ਕੁਝ ਮੰਨਿਆ ਕਿ ਇਹ ਸਭ ਕੁਝ ਗਲਤ ਹੋ ਰਿਹਾ ਤੇ ਇਹ ਗਲਤੀ ਨਹੀਂ ਹੋਣੀ ਚਾਹੀਦੀ ਸਾਨੂੰ ਜਿਹੜੀ ਉਹ 1 ਮਹੀਨੇ ਦਾ ਸਮਾਂ ਦਿੱਤਾ ਜਾਏ ਅਸੀਂ ਫਿਰ ਵੀ ਉਹਨਾਂ ਨੂੰ ਇਹ ਕਿਹਾ ਕਿ ਠੀਕ ਹੈ ਅਸੀਂ ਜਿਹੜਾ ਕੂੜਾ ਸੁੱਟਣ ਦਾ ਜਿਹੜਾ ਪ੍ਰਬੰਧ ਆ ਇਹ ਤੁਹਾਡੇ ਸ਼ਹਿਰ ਦਾ ਕੂੜਾ ਇਹਨੂੰ ਤੁਸੀਂ ਜਿੱਥੇ ਵੀ ਛੁੱਟਣਾ ਆਪਣੇ ਸ਼ਹਿਰ ਦੇ ਵਿੱਚ ਜਿੱਥੇ ਵੀ ਕੋ ਜੋ ਵੀ ਤੁਸੀਂ ਕਰਨਾ ਹੈ ਦਾ ਤੁਸੀਂ ਕਰਨ ਲਈ ਹੱਕਦਾਰ ਹੋ ਲੇਕਿਨ ਸਾਡੇ ਪਿੰਡਾਂ ਦੇ ਵਿੱਚ ਇਹ ਕੂੜਾ ਸੁੱਟਣਾ ਅੱਜ ਤੋਂ ਜਿਹੜਾ ਬਿਲਕੁਲ ਬੰਦ ਕੀਤਾ ਜਾਏ ਤੇ ਜਿਹੜਾ ਉੱਥੇ ਕੂੜਾ ਸੁੱਟਿਆ ਹੋਇਆ ਉਹਨੂੰ ਤੁਹਾਨੂੰ ਬਰਸਾਤ ਦਾ ਮੌਸਮ ਹੋਣ ਕਰਕੇ ਥੋੜੀ ਦਿੱਕਤ ਆ ਸਕਦੀ ਆ ਤੁਸੀਂ ਤੁਹਾਨੂੰ ਆਮ ਬਰਸਾਤ ਦੇ ਇੱਕ ਮਹੀਨੇ ਵਾਸਤੇ ਛੁੱਟੀ ਦਿੰਨੇ ਆ ਤੇ ਉਸ ਤੋਂ ਬਾਅਦ ਵਿੱਚ ਜਿਹੜਾ ਸੁੱਟਿਆ ਹੋਇਆ ਕੂੜਾ ਪਿਛੇ ਇੰਨੇ ਸਮੇਂ ਤੋਂ ਉਹਨੂੰ ਪ੍ਰੋਸੈਸ ਕਰਕੇ ਤੇ ਉਹਦਾ ਉਥੋਂ ਗੰਧ ਜਿਹੜਾ ਮਕਾਇਜਾਏ ਜਿਹੜੀ ਸਾਡੀ ਪਵਿੱਤਰ ਧਰਤੀ ਆ 11000 ਸਿੰਘ ਜਿੱਥੇ ਸਹੀਦ ਹੋਏ ਆ ਤੇ ਜਿੱਥੇ ਉਹਨਾਂ ਦਾ ਲਹੂ ਡੁੱਲਿਆ ਉਸ ਜਗ੍ਹਾ ਨੂੰ ਆਪਾਂ ਇਤਿਹਾਸਕ ਤੌਰ ਦੇ ਉੱਤੇ ਪ੍ਰੀਤ ਹੋ ਹੁੰਦਾ ਜਿਹੜਾ ਅਜਾਜ ਕਦੀ ਵੀ ਨਹੀਂ ਦੇ ਸਕਦੇ ਉਹਨਾਂ ਨੇ ਸਾਡੀ ਜਿਹੜੀ ਗੱਲਬਾਤ ਉਹ ਮੰਨ ਲਈ ਆ ਔਰ ਅੱਗੇ ਕੀ ਕਾਰਵਾਈ ਕਰਦੇ ਆ ਉਹ ਆਪਾਂ ਹੁਣ ਅਗਲੇ ਦੇਖਦੇ ਆ ਮੈਂ ਬਲਬੀਰ ਸਿੰਘ ਰੰਧਾਵਾ ਆਗੂ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਜਿਹੜਾ ਕੱਲੂ ਕਾਰਾ ਕਾਨੂੰਨ ਛੰਭ ਬਚਾਓ ਮੰਚ ਬਣਿਆ ਸਾਡੀ ਜਤਾਬੰਦੀ ਇਸ ਮੰਚ ਦੇ ਵਿੱਚ ਸ਼ਾਮਲ ਹੈ ਔਰ ਅੱਜ ਇਸ ਮੰਚ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ ਸੀ ਕਿ ਜਿਹੜੀ ਕਾਨੂੰਨ ਸ਼ੰਭ ਦੇ ਵਿੱਚ ਨਗਰਪਾਲਿਕਾ ਗੁਰਦਾਸਪੁਰ ਵੱਲੋਂ ਕੂੜਾ ਸੁੱਟ ਕੇ ਉਸ ਇਤਿਹਾਸਕ ਤੇ ਪਵਿੱਤਰ ਸ਼ੰਭ ਦੀ ਜਿਹੜੀ ਪਵਿੱਤਰਤਾ ਹੈ ਉਹ ਜਿਹੜੀ ਆ ਉਹ ਖਰਾਬ ਕੀਤੀ ਜਾ ਰਹੀ ਆ ਉਹਦੇ ਖਿਲਾਫ ਉਥੇ ਜਿਹੜਾ ਕੂੜਾ ਸੁੱਟਣਾ ਬੰਦ ਕਰੋ ਇਸ ਮੰਗ ਨੂੰ ਲਾ ਕੇ ਜਿਹੜਾ डीसी ਗੁਰਦਾਸਪੁਰ ਨੂੰ ਜਿਹੜਾ ਮੰਗ ਪੱਤਰ ਦੇਣ ਦਾ ਫੈਸਲਾ ਕੀਤਾ ਗਿਆ ਸੀ ਸੋ ਮਿਥੇ ਹੋਏ ਮੀਟਿੰਗ ਵੱਲੋਂ ਜੋ ਫੈਸਲਾ ਕੀਤਾ ਗਿਆ ਸੀ ਉਹਦੇ ਅਨੁਸਾਰ ਅੱਜ ਅਸੀਂ ਜਿਹੜਾ ਕਨੂਆਣ ਬੇਟ ਦੇ ਵਖਵਾਕ ਪਿੰਡ ਨੇ ਪਿੰਡ ਚੋਪੜਾ ਕੋਟਲੀਛਾਣੀਆਂ ਤੇ ਜਿਹੜਾ ਮਾਨ ਪਿੰਡ ਹੈ ਇਸ ਪਿੰਡ ਤੋਂ ਇਲਾਵਾ ਹੋਰ ਇਲਾਕੇ ਦੀਆਂ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਨੇ ਅਸੀਂ ਜਿਹੜਾ ਏਡੀਸੀ ਸਾਹਿਬ ਨੇ ਸਾਡੇ ਕੋਲ ਆ ਕੇ ਜਿਹੜਾ ਮੰਗ ਪੱਤਰ ਲਿਆ ਵਾ ਜਿਹਦੇ ਵਿੱਚ ਅਸੀਂ ਮੰਗ ਕੀਤੀ ਆ ਕਿ ਤਰੰਤ ਜਿਹੜਾ ਉੱਥੇ ਕੂੜਾ ਸੁੱਟਣਾ ਜਿਹੜਾ ਬੰਦ ਕੀਤਾ ਜਾਵੇ ਔਰ ਨਾਲ ਦੀ ਨਾਲ ਜਿਹੜਾ ਉੱਥੇ ਕੂੜਾ ਸੁੱਟਿਆ ਗਿਆ ਉਹਨੂੰ ਤਰੰਤ ਜਿਹੜਾ ਸੋਧ ਕੇ ਉਥੋਂ ਦੀ ਪਵਿੱਤਰਤਾ ਉਥੋਂ ਦਾ ਵਾਤਾਵਰਨ ਜਿਹੜਾ ਉਹਨੂੰ ਠੀਕ ਕੀਤਾ ਜਾਵੇ ਸਾਡੀ ਅੱਜ ਨਾਟਕ ਜੇਤੇ ਹੋਈ ਆ ਕਿ ਏਡੀਸੀ ਸਾਹਿਬ ਨੇ ਸਾਨੂੰ ਇਹ ਕਹਿ ਕੇ ਜਿਹੜਾ ਮੁੱਦਾ ਤੁਸੀਂ ਵਾਤਾਵਰਨ ਦਾ ਲੈ ਕੇ ਆਏ ਹੋ ਇਹ ਬਿਲਕੁਲ ਜਾਇਜ਼ ਆ ਤੁਹਾਨੂੰ ਇਹ ਚੁੱਕਣਾ ਹੀ ਚਾਹੀਦਾ ਸੀ ਇੱਕ ਤਰ੍ਹਾਂ ਨਾਲ ਉਹਨਾਂ ਨੇ ਬਿਨ ਬੋਲੇ ਗੱਲ ਕਹਿ ਦਿੱਤੀ ਕਿ ਤੁਸੀਂ ਇਹ ਮਸਲਾ ਲੈਟ ਚੁੱਕਿਆ ਵਾ ਸੋ ਉਹਨਾਂ ਨੇ ਸਾਡੀ ਮੁੱਦੇ ਦੇ ਨਾਲ ਸਾਂਝੀ ਪ੍ਰਗਟਾਈ ਆ